ਸਤਿ ਸ਼੍ਰੀ ਅਕਾਲ ਦੋਸਤੋ। ਪਸੰਦ ਨਾਪਸੰਦ ਕਰਨ ਦਾ ਹੱਕ। ਨਿੱਤ ਦਿਹਾੜੀ ਹੀ ਵੇਖਣ ਵਿਖਾਉਣ ਦੇ ਚੱਕਰਾਂ ਤੋਂ ਤੰਗ ਆਈ ਨੇ ਕਾਲਰ ਆਈਡੀ ਤੋਂ ਨੰਬਰ ਪੜ੍ਹਿਆ ਤੇ ਅਗਲੇ ਦਿਨ ਵੇਖਣ ਆਉਣ ਵਾਲਿਆਂ ਦੇ ਘਰ ਨੰਬਰ ਮਿਲਾ ਦਿੱਤਾ। ਕਿਸੇ ਨੇ ਅੱਗੋਂ ਫ਼ੋਨ ਚੁੱਕਿਆ ਤਾਂ ਸਿੱਧਾ ਪੁੱਛ ਲਿਆ, "ਜੀ, ਜਸਦੀਪ ਜੀ ਨਾਲ ਗੱਲ ਹੋ ਸਕਦੀ ਏ?" "ਹਾਂ ਜੀ, ਮੈਂ ਜਸਦੀਪ ਹੀ ਬੋਲ ਰਿਹਾ ਹਾਂ, ਪਰ ਤੁਸੀਂ ਕੌਣ?" "ਜੀ, ਮੈਂ ਨਵਪ੍ਰੀਤ, ਨਵਪ੍ਰੀਤ ਕੌਰ। ਤੁਸੀਂ ਕੱਲ੍ਹ ਮੈਨੂੰ ਮੇਰੇ ਘਰ ਵੇਖਣ ਆ ਰਹੇ ਓ। ਇਸ ਤੋਂ ਪਹਿਲਾਂ ਕਿ ਤੁਸੀਂ ਸਾਡੇ ਘਰੇ ਆ ਮੇਰੇ ਮਾਪਿਆਂ ਨੂੰ ਖੇਚਲ ਪਾਵੋ, ਕੁਝ ਗੱਲਾਂ ਫ਼ੋਨ 'ਤੇ ਹੀ ਦੱਸ ਦੇਣੀਆਂ ਜ਼ਰੂਰੀ ਸਮਝਦੀ ਹਾਂ। ਰੰਗ ਬਹੁਤ ਗੋਰਾ ਨਹੀਂ, ਬੱਸ ਕਣਕ ਵੰਨਾ ਏ। ਕੱਦ 5 ਫੁੱਟ 2 ਇੰਚ। ਅਗਲੇ ਮਹੀਨੇ 28 ਦੀ ਹੋ ਜਾਵਾਂਗੀ। DC office junior division clerk ਦੀ 9 ਤੋਂ 5 ਵਾਲੀ ਪੋਸਟ, 22,000 ਤਨਖ਼ਾਹ ਏ। MA Punjabi. ਦਰਮਿਆਨਾ ਕਿਰਸਾਨੀ ਪਰਿਵਾਰ। ਦੋ ਨਿੱਕੀਆਂ ਭੈਣਾਂ। ਕੱਲ੍ਹ ਜਾਮਣੀ ਰੰਗ ਦੇ ਸੂਟ ਵਿੱਚ 3 ਨੰਬਰ ਕਾਊਂਟਰ 'ਤੇ ਬੈਠੀ ਹੋਵਾਂਗੀ। ਆ ਕੇ ਦੂਰੋਂ ਝਾਤੀ ਮਾਰ ਲੈਣਾ ਤੇ ਫਿਰ ਸਲਾਹ ਕਰ ਲੈਣੀ ਕਿ ਸਾਡੇ ਘਰੇ ਆਉਣਾ ਕਿ ਨਹੀਂ। ਤੁਹਾਡੇ ਜਾਣ ਮਗਰੋਂ ਤੁਹਾਡਾ ਜਵਾਬ ਉਡੀਕਦੇ ਮੇਰੇ ਮਾਪੇ ਹਰੇਕ ਐਰੇ-ਗੈਰੇ ਨੂੰ ਸਫ਼ਾਈਆਂ ਦਿੰਦੇ ਫਿਰਨ, ਇਹ ਮੈਥੋਂ ਸਹਿਣ ਨਹੀਂ ਹੁੰਦਾ। ਹਾਂ, ਇੱਕ ਗੱਲ ਹੋਰ। ਅੱਵਲ ਤੇ ਮੈਨੂੰ ਪੱਕਾ ਪਤਾ ਏ ਕਿ ਐਨਾ ਕੁਝ ਸੁਣਨ ਮਗਰੋਂ ਤੁਸੀਂ ਕੱਲ੍ਹ ਆਵੋਗੇ ਹੀ ਨਹੀਂ। ਜੇ ਆ ਵੀ ਗਏ ਤੇ ਪਸੰਦ ਨਾਪਸੰਦ ਦੀ ਚੁਆਇਸ ਸਿਰਫ਼ ਤੁਹਾਡੀ ਹੀ ਨਹੀਂ ਹੋਵੇਗੀ, ਦੋਵੇਂ ਧਿਰਾਂ ਨੂੰ ਫ਼ੈਸਲਾ ਲੈਣ ਦਾ ਬਰੋਬਰ ਦਾ ਹੱਕ ਹੋਵੇਗਾ।" ਮਗਰੋਂ ਲੰਮਾ ਸਾਰਾ ਸਾਹ ਲਿਆ ਤੇ ਠਾਹ ਕਰਦਾ ਫ਼ੋਨ ਥੱਲੇ ਪਟਕ ਦਿੱਤਾ। ਅਗਲੇ ਦਿਨ ਸ਼ਾਮੀਂ ਕੰਮ ਤੋਂ ਘਰ ਆ ਮੁੜੀ ਤਾਂ ਮਾਂ ਆਖਣ ਲੱਗੀ ਕਿ ਜਵਾਬ ਆ ਗਿਆ ਕਿ ਕਿਸੇ ਨੇ ਨਹੀਂ ਆਉਣਾ, ਪਰ ਕੁੜੀ ਸਾਨੂੰ ਪਸੰਦ ਏ। ਜੇ ਤੁਹਾਡੀ ਹਾਂ ਏ ਤਾਂ ਸਿੱਧਾ ਮੰਗਣੀ ਦੀ ਤਰੀਕ ਪੱਕੀ ਕਰ ਲਵਾਂਗੇ। ਮੈਂ ਹੈਰਾਨ ਸੀ, ਪਰ ਮੈਂ ਅੰਦਰੋ-ਅੰਦਰ ਮੁਸਕਰਾ ਰਹੀ ਸੀ ਤੇ ਯਾਦ ਕਰ ਰਹੀ ਸੀ ਕਿ ਕਿੱਦਾਂ ਕਿਸੇ ਨੇ ਦੁਪਹਿਰ ਕੁ ਵੇਲੇ ਕਾਊਂਟਰ 'ਤੇ ਕੰਮ ਕਰਦੀ ਕੋਲ ਆ ਕੇ ਖੰਘੂੜਾ ਮਾਰਿਆ। ਜਦੋਂ ਪੁੱਛਿਆ ਕਿ ਕੀ ਕੰਮ ਏ ਤਾਂ ਗਾਜਰੀ ਰੰਗੀ ਪੱਗ ਬੰਨ੍ਹੀ ਉਹ ਅੱਗੋਂ ਆਖਣ ਲੱਗਾ ਕਿ ਮੈਂ ਜਸਦੀਪ। "ਅੱਛਾ, ਤੇ ਮੈਨੂੰ ਦੇਖਣ ਆਏ ਓ?" ਮੈਂ ਠਾਹ ਕਰਦਾ ਜਵਾਬ ਪੁੱਛ ਮਾਰਿਆ, "ਨਹੀਂ ਜੀ, ਆਪਣੇ ਆਪ ਨੂੰ ਦਿਖਾਉਣ ਆਇਆਂ। ਕਿਸੇ ਸੁਨੇਹਾ ਦਿੱਤਾ ਸੀ ਕਿ ਪਸੰਦ ਨਾਪਸੰਦ ਕਰਨ ਦਾ ਹੱਕ ਦੋਨੇ ਪਾਸਿਆਂ ਤੋਂ ਬਰਾਬਰ ਦਾ ਹੋਣਾ ਚਾਹੀਦਾ ਏ।" ਮਗਰੋਂ ਅੱਧੇ ਦਿਨ ਦੀ ਛੁੱਟੀ ਲੈ ਲਈ। ਫੇਰ ਕੰਟੀਨ ਵਿੱਚ ਪਤਾ ਹੀ ਨਾ ਲੱਗਾ ਕਦੋਂ ਗਾਜਰੀ ਰੰਗ ਦੀ ਪੱਗ ਬੰਨ੍ਹੀ ਸਾਹਮਣੇ ਬੈਠਾ ਜਸਦੀਪ ਸਿੰਘ ਤੁਸੀਂ ਤੋਂ ਤੂੰ ਹੋ ਗਿਆ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।